ਤੇ ਪੰਜਾਬ ਦੇ ਉਸ ਮਸ਼ਹੂਰ ਪਾਸਟਰ ਨੇ ਆਖਿਆ ਕਿ ਕੋਈ ਵੀ ਜਣਾ ਕਿਸੇ ਨੂੰ ਪਰਮੇਸ਼ਰ ਦੇ ਘਰ ਚੋਂ ਬਾਹਰ ਨਹੀਂ ਕੱਢ ਸਕਦਾ। ਉਹਨੇ ਕਿਹਾ ਇਹ ਪੋਪਸ਼ਾਹੀ ਹੈ। ਉਸ ਮਸ਼ਹੂਰ ਪਾਸਟਰ ਨੂੰ, ਜਿਹੜਾ ਸ਼ਾਮ ਚੁਰਾਸੀ ਤੋਂ ਹੈ, ਪਹਿਲਾਂ ਆਪਣੀ ਬਾਈਬਲ ਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ ਚਾਹੀਦਾ ਸੀ। ਸਭ ਤੋਂ ਪਹਿਲਾਂ ਯਿਸੂ ਮਸੀਹ ਨੇ ਰੱਸੀ ਦਾ ਇੱਕ ਕੋੜਾ ਬਣਾ ਕੇ ਹੈਕਲ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢਿਆ, ਗਲਤ ਲੋਕਾਂ ਨੂੰ ਬਾਹਰ ਕੱਢਿਆ ਜਿਹੜੇ ਵਪਾਰ ਕਰ ਰਹੇ ਸਨ। ਤੇ ਉਹਨੇ ਆਖਿਆ ਕਿ ਮੇਰਾ ਘਰ, ਲਿਖਿਆ ਹੋਇਆ ਹੈ ਕਿ ਮੇਰਾ ਘਰ ਪ੍ਰਾਰਥਨਾ ਦਾ ਘਰ ਸਦਾਵੇਗਾ। ਕੀ ਇਹ ਪੋਪਸ਼ਾਹੀ ਸੀ? ਫਿਰ ਪੌਲਸ ਨੇ ਕੁਰਿੰਥੀਆਂ ਦੇ ਚਰਚ ਨੂੰ ਇੱਕ ਲੈਟਰ ਲਿਖਿਆ ਕਿ ਤੁਸੀਂ ਉਸ ਫਲਾਣੇ ਫਲਾਣੇ ਆਦਮੀ ਨੂੰ ਬਾਹਰ ਕੱਢ ਦਿਓ, ਚਰਚ ਡਿਸਮਿਸ ਕਰ ਦਿਓ, ਜਿਹੜਾ ਆਪਣੀ ਮਤਰੇਈ ਮਾਂ ਨਾਲ ਰਹਿ ਰਿਹਾ ਹੈ। ਕੀ ਪੌਲਸ ਨੇ ਪੋਪਸ਼ਾਹੀ ਕੀਤੀ? ਮੈਂ ਤਾਂ ਦੋ ਗਵਾਹੀਆਂ ਦਿੱਤੀਆਂ ਹਨ। ਤੀਸਰੀ ਗਵਾਹੀ ਸੁਣੋ, ਜੋ ਕਿ ਭਾਈ ਵਿਲੀਅਮ ਬ੍ਰਾਨਮ ਦੀ ਹੈ। ਸੰਦੇਸ਼ ਇਬਰਾਨੀਆਂ ਸੱਤ ਅਧਿਆਏ, ਪਾਰਟ ਇੱਕ, ਪੇਜ ਨੰਬਰ ਤਿੰਨ ਸੌ ਦੋ, ਪੈਰਾ ਨੰਬਰ ਉਨਾਸੀ, ਇੰਗਲਿਸ਼ ਦੀ ਕਿਤਾਬ ਵਿੱਚ। ਕੋਟ, ਸਾਡੇ ਕੋਲ ਇੱਥੇ ਇੱਕ ਕਸਟਮ ਹੈ, ਸਾਡੇ ਕੋਲ ਇੱਥੇ ਇੱਕ ਆਰਡਰ ਹੈ। ਇਹ ਚਰਚ ਬਾਈਬਲ ਦੇ ਸਿਧਾਂਤਾਂ ਉੱਤੇ ਆਧਾਰਿਤ ਹੈ। ਜੇਕਰ ਇੱਥੇ ਕੋਈ ਜਣਾ ਅਜਿਹਾ ਹੈ ਜਿਹੜਾ ਸਹੀ ਨਹੀਂ ਚੱਲ ਰਿਹਾ ਅਤੇ ਤੁਸੀਂ ਸੋਚਦੇ ਹੋ ਕਿ ਉਹ ਸਹੀ ਨਹੀਂ ਹਨ, ਤੁਸੀਂ ਉਸ ਦੇ ਕੋਲ ਜਾਓ ਅਤੇ ਉਸ ਦੇ ਨਾਲ ਗੱਲ ਕਰੋ। ਜੇਕਰ ਤੁਸੀਂ ਉਸ ਨੂੰ ਰੀਕਨਸਾਈਲ ਨਹੀਂ ਕਰ ਸਕਦੇ, ਤਦ ਕਿਸੇ ਭਰਾ ਨੂੰ ਆਪਣੇ ਨਾਲ ਲਓ, ਇੱਕ ਜਾਂ ਦੋ। ਜੇਕਰ ਉਹ ਸਲਾਹ ਸੁਲਾਹ ਨਹੀਂ ਕਰਦਾ, ਤਦ ਇਹ ਗੱਲ ਚਰਚ ਨੂੰ ਦੱਸੋ ਤੇ ਚਰਚ ਉਸ ਨੂੰ ਡਿਸਮਿਸ ਕਰੇਗਾ। ਉਸ ਨਾਲ ਕੋਈ ਸੰਗਤੀ ਨਾ ਕਰੋ। ਤੇ ਯਿਸੂ ਨੇ ਕਿਹਾ, ਜੋ ਕੁਝ ਤੁਸੀਂ ਧਰਤੀ ਉੱਪਰ ਖੋਲੋਗੇ, ਮੈਂ ਸਵਰਗ ਵਿੱਚ ਖੋਲਾਂਗਾ। ਇਹ ਭਾਈ ਬ੍ਰੈਨਹਮ ਦੀ ਡਾਕਟਰੀਨ ਹੈ। ਕੀ ਇਹ ਭਾਈ ਬ੍ਰੈਨਹਮ ਦੀ ਪੋਪਸ਼ਾਹੀ ਸੀ? ਔਰ ਇਹ ਮਸ਼ਹੂਰ ਪਾਸਟਰ ਕਹਿ ਰਿਹਾ ਹੈ ਕਿ ਕੋਈ ਵੀ ਜਣਾ ਕਿਸੇ ਨੂੰ ਚਰਚ ਵਿੱਚ, ਪਰਮੇਸ਼ਰ ਘਰ ਚੋਂ ਬਾਹਰ ਨਹੀਂ ਕੱਢ ਸਕਦਾ। ਇਹ ਪੋਪਸ਼ਾਹੀ ਹੈ। ਮੈਂ ਤੁਹਾਨੂੰ ਤਿੰਨ ਗਵਾਹੀਆਂ ਦਿੱਤੀਆਂ ਹਨ। ਸ਼ਾਮ ਚੁਰਾਸੀ ਦਾ ਇਹ ਇੰਨਾ ਮਸ਼ਹੂਰ ਪਾਸਟਰ, ਇਹਨੂੰ ਬਾਈਬਲ ਦੀ ਤੇ ਨਬੀ ਦੇ ਸੰਦੇਸ਼ਾਂ ਦੀਆਂ ਮੁੱਢਲੀਆਂ ਗੱਲਾਂ ਦਾ ਵੀ ਪਤਾ ਨਹੀਂ ਹੈ। ਬਾਈਬਲ ਕਹਿੰਦੀ ਹੈ, ਦੋ ਜਾਂ ਤਿੰਨ ਗਵਾਹਾਂ ਦੇ ਮੂੰਹੋਂ ਹਰ ਇੱਕ ਗੱਲ ਸਾਬਤ ਕੀਤੀ ਜਾਵੇ। ਯਾਦ ਰੱਖੋ ਦੋਸਤੋ, ਹਰ ਹਰ ਇੱਕ ਜਣਾ ਜਿਹੜਾ ਸਹੀ ਨਹੀਂ ਚੱਲ ਰਿਹਾ ਹੈ, ਇੱਕ ਜਾਂ ਦੋ ਵਾਰ ਵਾਰਨਿੰਗ ਦੇਣ ਤੋਂ ਬਾਅਦ ਜੇਕਰ ਉਹ ਵਚਨ ਦੇ ਨਾਲ ਸਹੀ ਨਹੀਂ ਹੁੰਦਾ, ਤਦ ਪਰਮੇਸ਼ਰ ਦਾ ਵਚਨ ਸਾਨੂੰ ਇਹ ਅਧਿਕਾਰ ਦਿੰਦਾ ਹੈ ਕਿ ਉਹਨੂੰ ਪਰਮੇਸ਼ਰ ਘਰ ਚੋਂ ਬਾਹਰ ਕਰ ਦਿੱਤਾ ਜਾਵੇ। ਇਹ ਅਥਾਰਟੀ ਯਿਸੂ ਮਸੀਹ ਨੇ ਆਪਣੀ ਕਲੀਸਿਆ ਨੂੰ ਦਿੱਤੀ ਹੋਈ ਹੈ। ਔਰ ਪਰਮੇਸ਼ਰ ਨੇ ਇੱਕ ਵਾਰ ਲੂਸੀਫਰ ਨੂੰ ਸਵਰਗ ਦੇ ਚਰਚ ਵਿੱਚੋਂ ਕਿੱਕ ਮਾਰ ਕੇ ਥੱਲੇ ਸੁੱਟਿਆ ਸੀ। ਉਸ ਗਲਤ ਆਦਮੀ ਨੂੰ ਉਹਨੂੰ ਬਾਹਰ ਕੱਢਿਆ ਸੀ। ਕੀ ਪਰਮੇਸ਼ਰ ਨੇ ਪੋਪਸ਼ਾਹੀ ਕੀਤੀ? No sir.